ਮੈਂ ਨਹੀਂ ਹੱਥ ਪਾਉਂਦਾ ਕੰਮ ਨੂੰ ਜਾਂ ਐ ਥੋੜ੍ਹਾ ਹੁੰਦਾ ਯਾਰ, ਅਸੀਂ ਸਾਡੀ ਵੀ ਕੋਈ ਇੱਜ਼ਤ ਆ। ਪਤਾ ਕੀ ਗੱਲ ਹੋਈ ਬਾਈ, ਇਹਨਾਂ ਨੇ ਪੰਜਾਹ ਲੱਖ ਰੁਪਇਆ ਲੈਣਾ ਸੀ, ਸੁਣਨ ਵਾਲੀ ਗੱਲ ਆ, ਸੁਣ ਲਓ ਮੇਰੀ ਗੱਲ। ਇਹਨਾਂ ਨੇ ਪੰਜਾਹ ਲੱਖ ਰੁਪਇਆ ਲੈਣਾ ਸੀ, ਕੋਈ ਇਹਨਾਂ ਦਾ ਕੋਈ ਸਿਸਟਮ ਹੋਣਾ ਕਿਸੇ ਫੈਕਟਰੀ ਵਾਲੇ ਤੋਂ, ਠੀਕ ਹੈ ਨਾ ਗੱਲ। ਉਹ ਉਹ ਪੰਜਾਹ ਲੱਖ ਰੁਪਇਆ ਉਹ ਵੀ ਕੋਈ ਜਿਹੜੀ ਨੋਟਬੰਦੀ ਵਾਲਾ ਸੀਗਾ, ਠੀਕ ਹੈ ਨਾ ਗੱਲ। ਨੋਟਬੰਦੀ ਵਾਲੇ ਦੇ ਵਿੱਚੋਂ ਉਹ ਗੱਲ ਨਿਬੜ ਗਈ, ਪੱਚੀ ਲੱਖ ਦੇ ਨਿਬੜ ਗਈ ਸੀ ਗੱਲ, ਪੱਚੀ ਲੱਖ ਤੇ ਗੱਲ ਨਿਬੜ ਗਈ।
ਪੱਚੀ ਤੁਸੀਂ ਨਹੀਂ ਮਿਲੇ ਸੀ
ਇਹਨਾਂ ਨੂੰ ਉਹ ਬੰਦੇ ਨੇ ਪੈਸੇ ਕਰਤੇ ਵਾਪਸ, ਪੈਸੇ ਵਾਪਸ ਕੀਤੇ ਹੋਏ। ਇਹਨਾਂ ਦਾ ਬੰਦਾ ਪਤਾ ਕੀ ਕਹਿੰਦਾ, ਜਿਹੜੇ ਇਹ ਬੰਦੇ ਨੇ ਪੈਸੇ ਮੈਂ ਵਾਪਸ ਕਰਵਾਏ, ਕਈ ਸਾਲਾਂ ਦੇ ਪੈਸੇ ਵਾਪਸ ਕਰਵਾਏ, ਪੱਚੀ ਲੱਖ, ਸੁਣਨ ਵਾਲੀ ਗੱਲ ਆ ਬਾਈ,
ਨੌ ਅੱਠ ਨੌ ਸਾਲ ਹੋ ਗਏ।
ਓਏ ਖੜ ਜਾ
ਪੈਸੇ ਕਈ ਸਾਲਾਂ ਦੇ ਪੈਸੇ ਉਹ ਵਾਪਸ ਕਰਵਾਤੇ ਉਹਦੇ ਚੋਂ, ਨੋਟਬੰਦੀ ਵਾਲੇ ਚੋਂ। ਉਹ ਜਿਹੜੇ ਪੈਸੇ ਮੁੜਨ ਦੀ ਆਸ ਹੀ ਨਹੀਂ ਸੀ। ਇਹਨਾਂ ਨੇ ਪਤਾ ਕਿ ਉੱਥੇ ਪੁਲਿਸ ਥਾਣੇ ਦੇ ਵਿੱਚ ਮੇਰੇ ਤੇ ਟੈਗ ਲਾਇਆ, ਕਹਿੰਦੇ ਵੀ ਅਸੀਂ ਇਹ ਵਿੱਚੋਂ ਕਹਿੰਦੇ ਪੰਜ ਲੱਖ ਰੁਪਏ ਇਹਨਾਂ ਦਾ ਇੱਕ ਬੰਦੇ ਨੇ ਰੱਖ ਲਿਆ, ਵੀਹ ਲੱਖ ਰੁਪਏ ਇਹਨਾਂ ਨੂੰ ਦਿੱਤਾ, ਪਤਾ ਨਹੀਂ ਇਹਨਾਂ ਨੇ ਕਿਵੇਂ। ਕਹਿੰਦੇ ਵੀ ਅਸੀਂ ਤਿੰਨ ਲੱਖ ਰੁਪਏ ਵਿੱਚੋਂ ਭਾਨੇ ਦਾ ਰੱਖਿਆ। ਮੈਂ ਨਹੀਂ ਇੰਨਾ ਜ਼ਿਆਦਾ ਮੇਰਾ ਮਨ ਦੁਖੀ ਹੋਇਆ, ਮਹੀਨੇ ਡੇਢ ਮਹੀਨੇ ਦੀ ਗੱਲ ਆ, ਮੈਂ ਇੰਨੀਆਂ ਗਾਲਾਂ ਭਰਾਈਆਂ ਉਹਨਾਂ ਨੂੰ।
ਇਸੇ ਨਹੀਂ ਕਿਹਾ ਪ੍ਰਧਾਨ ਜੀ, ਨਾ ਇਸੇ ਨਹੀਂ ਕਿਹਾ।
ਮੈਂ ਕਿਹਾ ਯਾਰ ਮੁੜ ਕੇ ਯਾਰ ਹਜੇ ਹੁਣ ਹਜੇ ਕਹਿੰਦੇ ਹਜੇ ਕਹਿੰਦੇ ਮੇਰੀ ਹਜੇ ਹਜੇ ਬੰਦੇ ਨੇ ਗੱਲ ਹੁਣ ਪੈਸੇ ਕਢਾਤੇ ਪੱਚੀ ਲੱਖ ਰੁਪਇਆ, ਹਜੇ ਇਹਨਾਂ ਨੇ ਪਤਾ ਕੀ ਗੱਲ ਆ, ਹਜੇ ਕਹਿੰਦੇ ਹੋਰ ਦਬਾਅ ਤੋਂ ਮੈਨੂੰ ਤਿੰਨ ਲੱਖ ਰੁਪਏ ਮੇਰੇ ਤੇ ਟੈਗ ਲਾਈ ਉਹਨੇ ਬੰਦੇ।
ਜੇ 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 ਮੈਂ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ, ਜੇ ਅਸੀਂ ਕਿਹਾ ਹੋਵੇ। ਨਾ ਨਾ ਨਾ, ਜ਼ਮੀਨ ਨਹੀਂ ਸੀ ਕਿਹਾ, ਅਸੀਂ ਜ਼ਮੀਨ ਨਹੀਂ ਕਿਹਾ ਉਹਦਾ।
ਇਹੋ ਜਿਹੀਆਂ ਸਾਲਾ ਇਹੋ ਜਿਹੀਆਂ ਘਟਨਾਵਾਂ ਤੋਂ ਮੇਰਾ ਮਨ ਅੱਕ ਜਾਂਦਾ। ਦੱਸੋ ਮੈਂ ਕਿਹਾ ਇਹਨਾਂ ਨੂੰ ਹੁਣੀ ਲਿਆਓ, ਸਾਬਤ ਕਰੋ।
ਮੈਂ ਕਿਹਾ ਜ਼ਮੀਨ ਨਹੀਂ ਤੇਰਾ ਨਾਂ ਲਿਆ, ਜ਼ਮੀਨ ਉਹਦਾ ਉਹਨਾਂ ਨੇ ਜਿਹੜੇ ਜਿਹੜੇ ਜਿਹਨੇ ਚੋਰੀ ਕਰੀ, ਜਿਹਨੇ ਚੋਰੀ ਕਰੀ ਹੈ ਵੱਡੇ ਭਾਈ, ਉਹ ਉਸੇ।
ਹਾਂ ਯਾਰ, ਉਹਨਾਂ ਦਾ ਕੀ ਹੱਕ ਬਣਦਾ ਸੀ ਕਹਿਣ ਦਾ ਯਾਰ ਵਿੱਚੋਂ ਯਾਰ। ਹਾਂ ਚੋਰੀ ਕੀਤੀ ਆ ਤੂੰ, ਉਹਨੂੰ ਵੀ ਲਿਆਓ ਮੇਰੇ ਮੇਰੇ ਸਾਹਮਣੇ, ਉਹਨੂੰ ਵੀ ਲਿਆਓ ਬੁਲਾ ਕੇ, ਮੈਂ ਫੇਰ ਗੱਲ ਸੁਣੂਗਾ।
ਹਾਂ, ਹੁਣ ਉਹ ਮੇਰੇ ਨਾਲ ਤਾਂ ਟੁੱਟਦੀ ਜਦੋਂ ਮੰਨਦੇ
ਜਿਹੜਾ ਬੰਦਾ ਕਹਿੰਦਾ ਟੁੱਟਦੀ ਹੋਵੇ ਇਹਦਾ ਹੀ ਹੁੰਦੀ, ਕਹਿੰਦੇ ਮੇਰਾ ਨਾਂ ਕਿ ਲੱਤਾ, ਮੈਂ ਕਿਹੜਾ ਕੋਈ ਸਾਬਤ ਕਰੇ ਬੰਦਾ ਕਿਤੋਂ ਪੈਸਾ ਲੱਤਾ ਹੋਵੇ।
ਨਹੀਂ। ਨਹੀਂ ਤੇਰਾ ਮੈਂ ਕਿਹਾ ਸਵਾਲ ਹੀ ਤੇਰਾ ਨਾਂ ਲਿਆ
ਬਸ ਬਾਪੂ ਮੇਰਾ ਹੱਥ ਬੰਨ ਕੇ ਬੇਨਤੀ ਆ,
ਬਾਪੂ, ਗੱਲ ਸੁਣ ਲੈ ਮੇਰੀ ਪਹਿਲਾਂ, ਮੇਰੀ
ਨਹੀਂ ਸਵਾਲ।
ਮੇਰਾ ਮੇਰਾ ਮਨ ਮੇਰਾ ਮਨ ਖਿਜਿਆ ਹੋਇਆ, ਪਤਾ ਹੀ ਗੱਲ।
ਗੱਲ ਸੁਣ ਲੈ ਬਾਪੂ। ਲੈ ਇੱਧਰ ਨੂੰ ਹੋ ਜਾਓ ਜੀ।
ਜਾਓ ਤੁਹਾਡਾ ਪੱਚੀ ਲੱਖ ਚੋਂ ਪੰਜਾਹ ਲੱਖ ਚੋਂ ਨੋਟਬੰਦੀ ਵਾਲੇ ਚੋਂ ਪੱਚੀ ਲੱਖ ਰੁਪਇਆ ਵਾਪਸ ਕਰਵਾ ਹੋਵੇ, ਉੱਤੋਂ ਕਹਿੰਦੇ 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 ਭਾਨੇ ਨੇ ਪੰਜ ਲੱਖ ਤਿੰਨ ਲੱਖ ਰੁਪਇਆ ਰੱਖਿਆ ਵਿੱਚੋਂ।
ਬਾਪੂ ਵੜ ਕੇ ਸਾਰਿਆਂ ਦੇ ਕੰਮ ਕਰਦੇ, ਸਾਈਡ ਤੇ ਹੋ ਜਾ ਹੁਣ ਤੂੰ।
ਨਹੀਂ ਨਹੀਂ ਸੀ ਨਾ ਪ੍ਰਧਾਨ, ਜ਼ਮੀਨ ਲੈ ਜ਼ਮੀਨ ਤੇ ਟੁੱਟ
ਮੈਂ ਅੱਜ ਤੱਕ ਕੋਈ ਸਾਬਤ ਕਰ
ਪੰਜ ਰੁਪਏ, ਪੰਜ ਰੁਪਏ ਸਾਬਤ ਕਰਦੇ ਬਾਪੂ, ਗਲ ਫੜਾ ਦਾਂਗੇ
ਇੱਕ ਮਿੰਟ, ਮੈਨੂੰ ਪਤਾ, ਮੈਂ ਮੈਂ ਆਪ ਮੈਂ
ਆ ਥੋੜ੍ਹਾ ਕੋਈ ਗੱਲ
ਪੰਜ ਰੁਪਏ।
ਕਿਹਾ ਸਾਨੂੰ
ਹਾਂ,
ਪੱਚੀ ਲੱਖ ਰੁਪਇਆ ਸੀਗਾ ਅਗਲੇ ਦਾ ਉਸ ਟਾਈਮ ਦਾ, ਨੋਟਬੰਦੀ ਵਾਲਾ ਪੈਸੇ ਸੀਗੇ ਯਾਰ।
ਜੇ ਅਸੀਂ ਪੈਸੇ ਲੈਣ ਲੱਗੇ ਸੀ ਕਾਣੇ ਹੋ ਜਾਗੇ, ਅਸੀਂ ਬੋਲ ਨਹੀਂ ਸਕਦੇ ਕਿਸੇ ਮੂਹਰੇ।
ਤੁਹਾਨੂੰ ਪਤਾ ਜੇ ਮਾਰ ਹੁਣ ਤਾਂ ਅਸੀਂ ਕਿਉਂ ਆਏ ਦੁਬਾਰੇ
ਚੱਲ ਬਾਪੂ ਵੜ ਕੇ ਮੂਡ ਨਾ ਖਰਾਬ ਕਰਦੇ, ਲੋਕਾਂ ਦੇ ਕੰਮ ਕਰਦੇ ਤੂੰ ਬੋਲ।
ਹਾਂ ਹਾਂ ਬਾਈ ਆ ਜਾਓ। ਦੋ ਤਿੰਨ ਬੰਦੇ ਸੀਗੇ, ਪੱਚੀ ਲੱਖ ਰੁਪਇਆ ਕਢਵਾਤਾ ਉਹਨਾਂ ਦਾ। ਆਪ ਦੇ ਆ ਚਲਾਈ ਤਾਂ ਕਹੇ ਚਾਹੇ ਜੀ ਗੱਲ ਚਲਾਇਆ ਕਰੋ ਜਿਹੜੀ ਮੈਂ ਕਹਣਾ।
ਇੱਕੀ ਸੱਤ ਸੌ ਅੱਠ।
ਆਪ ਦੇ ਵਿੱਚ ਨਾ ਪੱਚੀ ਲੱਖ ਰੁਪਏ ਆਪ ਇਹਨਾਂ ਦੀ ਵਿਗੜ ਗਈ, ਇਹ ਆਪ ਦੇ ਵਿੱਚ ਵਗ ਕੇ ਥਾਣੇ ਲੜਦੇ ਲੜਦੇ ਆਕੇ ਉਹ ਬੰਦੇ ਕਹਿੰਦੇ ਵੀ ਫਿਰ ਆਹ ਤਿੰਨ ਲੱਖ, ਕਹਿੰਦੇ ਵੀ ਤਿੰਨ ਲੱਖ ਰੁਪਇਆ ਕਿੱਥੇ ਆ, ਕਹਿੰਦੇ ਉਹ ਤਿੰਨ ਲੱਖ ਰੁਪਇਆ ਭਾਨੇ ਨੂੰ ਦਿੱਤਾ।
ਲੈ
ਇਹ ਬੰਦੇ ਕਹਿੰਦੇ ਥਾਣੇ ਦੇ ਵਿੱਚ ਮੇਰੇ ਆਏ ਸਭ, ਫਿਰ ਤਿੰਨ ਫਿਰ ਇਹ ਆਪ ਦੇ ਵਿੱਚ ਸਾਰੇ ਬਸ ਬਈ ਸਾਥੋਂ ਗਲਤੀ ਹੋਈ, ਸਾਥੋਂ ਗਲਤੀ ਹੋਈ, ਸਾਥੋਂ ਗਲਤੀ ਹੋਈ। ਤੁਸੀਂ ਪਹਿਲੇ ਬੰਦੇ ਕੋਲ ਟੈਗ ਕਿਉਂ ਲਾਉਣੇ ਯਾਰ?
ਹਾਂ ਜੀ ਹਾਂ, ਇੱਕ ਤਾਂ ਤੁਹਾਡੇ ਪੈਸੇ
ਹੁਣ ਫੇਰ ਦੋ ਮਹੀਨੇ ਬਾਅਦ ਅੱਜ ਫੇਰ ਆ ਗਏ ਯਾਰ, ਤੁਸੀਂ ਬੰਦੇ ਦੇ ਇਹਦਾ ਕਿਉਂ ਲਾਉਣੇ ਹੋ ਐ ਗੱਲ ਕਹਿਣਾ?
ਭਾਜੀ ਉਹ ਤਾਂ ਫੋਨ ਬੰਦ ਆ ਜੀ, ਕੀ ਕਰੀਏ ਜੀ?
ਕਈ ਸਾਲਾਂ ਦੇ ਪੈਸੇ ਫਸੇ ਹੋਏ।
ਉਹ ਵੀ ਆ ਗਏ।
ਮੈਂ ਇੰਨਾ ਜ਼ਿਆਦਾ ਮੈਂ ਕਿਹਾ ਯਾਰ ਗਰੀਬ, ਮੈਂ ਕਿਹਾ ਯਾਰ ਜਿਵੇਂ ਮਰਜ਼ੀ ਆ ਬੰਦੇ, ਮੈਨੂੰ ਐਸਾ ਬੰਦੇ ਨੂੰ ਉਹਨੂੰ ਉਹਨੂੰ ਕਰਿਆ, ਉਹਦੇ ਰੱਸਾ ਪਾਇਆ, ਉਹ ਕਹਿੰਦਾ ਬਾਈ ਪੱਚੀ ਲੱਖ ਰੁਪਏ ਦਿੰਦਾ।
ਨਾਲੇ ਥਾਣੇ ਚ ਕਾ- ਕਾਹਨੂੰ ਪੈਸੇ ਲੈ, ਫਿਰ ਤਾਂ ਇੱਥੇ ਬੰਦਾ ਬਿਠਾ ਦੇ ਅੰਦਰ ਬਾਈ ਵੀ ਇਹਦੇ ਨਾਲ ਗੱਲ ਕਰ ਲਿਆ ਕਰੋ, ਵੀ ਉਹ ਅੰਦਰ ਉਹਦੇ ਨੂੰ ਦੇ ਕੇ ਆਓ ਪੈਸੇ।
ਹਾਂ ਜੀ, ਇੰਨੇ ਨੇ ਤਾਂ ਇੰਨੇ ਦੇ ਦਿਆ ਕਰਾਂਗੇ।
ਥਾਣੇਦਾਰ ਦੇ ਮੂਹਰੇ ਜਾ ਕੇ ਜਦੋਂ ਇਹਨਾਂ ਨੇ ਪਤਾ, ਥਾਣੇਦਾਰ ਕਹਿੰਦਾ ਅੱਛਾ ਬਾਈ ਲੱਖ ਆਇਆ, ਕਹਿੰਦਾ ਤਿੰਨ ਲੱਖ ਕਿੱਥੇ ਆ?
ਹਾਂ, ਇੰਨੇ ਤਾਂ ਇੰਨੇ ਦਾ ਅਸੀਂ ਕਮਿਸ਼ਨ ਹੀ ਕਰ ਲਾਂਗੇ ਬਾਈ।
ਉਹ ਕਹਿੰਦਾ ਵੀ ਤਿੰਨ ਲੱਖ ਰੁਪਇਆ ਕਿੱਥੇ ਆ? ਉਹ ਜਿਹੜਾ ਵਿੱਚ ਇਹਨਾਂ ਇਹੀ ਬੰਦੇ ਸੀਗੇ, ਉਹ ਕਹਿੰਦੇ ਵੀ ਤਿੰਨ ਲੱਖ ਰੁਪਏ ਦਾ ਭਾਨੇ ਨੂੰ ਦਿੱਤਾ। ਲੈ ਜਦੋਂ ਮੇਰੇ ਕੋਲ ਮੈਨੂੰ ਫੋਨ ਉੱਥੇ ਇਹਨਾਂ ਨੇ ਬੈਠਿਆਂ ਨੂੰ ਲਾਇਆ, ਮੇਰੇ ਸਾਲ ਦਾ ਮੇਰਾ ਪਾਰਾ ਵੱਧ ਗਿਆ। ਮੈਂ ਕਿਹਾ ਮੈਂ ਇੱਥੇ ਹੀ ਆਉਣਾ। ਫਿਰ ਕਹਿੰਦੇ ਨਾ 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 ਨਾ, ਕਹਿੰਦੇ ਉਹਨੂੰ ਨਾ ਆਉਣ ਦਿਓ, ਬਸ ਨਿਬੜ ਗਿਆ।
ਗਲਤ ਗੱਲ ਹੈ ਜੀ।
ਫਿਰ ਅੱਜ ਆ ਰਹੇ ਨੇ ਨਾਲ।
ਆਹ ਗੱਲਾਂ ਨੇ।
ਜੇ ਪੈਸੇ ਲੈਣ ਫਿਰ ਤਾਂ ਅਸੀਂ ਅੰਦਰ ਹੀ ਬੰਦਾ ਬਿਠਾ ਦਈਏ ਇੱਕ ਵੀ, ਭਾਈ ਕਮਿਸ਼ਨ ਕਰੀ ਚੱਲ ਇੱਧਰ।
ਫਿਰ ਹੁਣ ਕੀ ਕਰੀਏ ਜੀ?
ਜੇ
ਕਾਹਨੂੰ ਪ੍ਰਮਾਤਮਾ ਬਾਈ ਇਹੋ ਜਿਹਾ ਕਰਾਵੇ ਯਾਰ।
ਸਰ, ਮੈਂ ਲੋਨ ਲੈ ਕੇ ਆਪਦੇ ਛੋਟੇ ਭਾਈ।
ਖੜ ਜਾ ਬਾਈ, ਪਹਿਲਾਂ ਇਹਦੀ ਗੱਲ ਸੁਣ।